ਕਿ ਅਸੀਂ ਹੱਕ ਔਰ ਇਨਸਾਫ ਦੇ। ਨਬੀ ਖਾਂ ਔਰ ਗਨੀ ਖਾਂ ਨੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ, ਮੁਹੱਰਮ ਦਾ ਸੁਨੇਹਾ ਸੀ ਉਹਨਾਂ ਪਾਕ ਰੂਹਾਂ ਦੇ ਦਿਲ ਦੇ ਵਿੱਚ ਕਿ ਅਗਰ ਤਖਤ ਤੇ ਕੋਈ ਤੁਹਾਡੇ ਧਰਮ ਦਾ ਬੰਦਾ ਵੀ ਬੈਠਾ ਹੋਵੇ ਔਰ ਉਹ ਜ਼ਾਲਮ ਹੋਵੇ, ਤੇ ਫਿਰ ਤੁਸੀਂ ਜ਼ਾਲਮਾਂ ਦਾ ਸਾਥ ਨਹੀਂ ਦੇਣਾ, ਤੁਸੀਂ ਇਨਸਾਫ ਕਰਨ ਵਾਲਿਆਂ ਦਾ ਸਾਥ ਦੇਣਾ। ਇਹਦਾ ਹੀ ਨਾਮ ਤਾਂ ਧਰਮ ਹੈ। ਸਾਡੀ ਕੀ ਅੱਜ ਬਿਪਤਾ ਹੈ? ਚਾਹੇ ਅਸੀਂ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਦਲਿਤ ਹੈ, ਬੋਧੀ ਹੈ, ਸਾਨੂੰ ਗੁਨਹਗਾਰ ਦੂਸਰੀ ਕੌਮ 'ਚ ਨਜ਼ਰ ਆਉਂਦਾ ਹੈ, ਆਪਣੀ ਕੌਮ 'ਚ ਨਜ਼ਰ ਨਹੀਂ ਆਉਂਦਾ। ਸਾਨੂੰ ਨਸ਼ਾ ਵੇਚਣ ਵਾਲਾ ਦੂਸਰੀ ਬਰਾਦਰੀ 'ਚ ਨਜ਼ਰ ਆਉਂਦਾ ਹੈ, ਆਪਣੀ 'ਚ ਨਹੀਂ ਨਜ਼ਰ ਆਉਂਦਾ। ਸਾਨੂੰ ਕਿਸੇ ਦੀ ਜਾਇਦਾਦ ਦੱਬਣ ਵਾਲਾ ਦੂਸਰਿਆਂ 'ਚ ਨਜ਼ਰ ਆਉਂਦਾ, ਆਪਣੀ 'ਚ ਨਜ਼ਰ ਨਹੀਂ ਆਉਂਦਾ। ਧਰਮ ਸਿਰਫ ਇਹ ਨਹੀਂ ਹੈ ਕਿ ਇੱਕ ਬੰਦਾ ਪੰਜ ਵੇਲੇ ਨਮਾਜ਼ ਪੜ੍ਹਦਾ ਹੈ ਜਾਂ ਗੁਰੂ ਦੇ ਘਰ ਜਾਂਦਾ ਹੈ ਰੋਜ਼। ਨਹੀਂ, ਨਹੀਂ, ਨਹੀਂ। ਧਰਮ ਇਹ ਹੈ ਕਿ ਤੁਸੀਂ ਨਮਾਜ਼ ਪੜ੍ਹਨ ਲਈ ਮਸਜਿਦ ਦੇ ਵਿੱਚ ਗਏ ਜਾਂ ਗੁਰੂ ਘਰ ਗਏ, ਤੁਸੀਂ ਜਾ ਕੇ ਅੰਦਰ ਇਬਾਦਤ ਕੀਤੀ। ਇਬਾਦਤ ਕਰਨ ਤੋਂ ਬਾਅਦ ਜਦ ਤੁਸੀਂ ਮਸਜਿਦ ਤੋਂ ਬਾਹਰ ਨਿਕਲੇ ਜਾਂ ਆਪਣੇ ਗੁਰੂ ਸਥਾਨ ਤੋਂ ਬਾਹਰ ਨਿਕਲੇ ਔਰ ਸਾਹਮਣੇ ਕਿਸੇ ਦੀ ਧੀ ਭੈਣ ਜਾਂਦੀ ਹੈ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲੀ ਹੈ, ਅਗਰ ਤੁਸੀਂ ਉਹਨੂੰ ਦੇਖ ਕੇ ਅੱਖਾਂ ਦੇ ਨਾਲ ਉਹਦੇ ਨਾਲ ਬਲਾਤਕਾਰ ਕਰਦੇ ਹੋ, ਅੱਖਾਂ ਦੇ ਨਾਲ ਉਹਦੇ ਨਾਲ ਜ਼ਿਨਾ ਦਾ ਇਰਾਦਾ ਕਰਦੇ ਹੋ, ਅੱਖਾਂ ਦੇ ਨਾਲ ਉਹਦੇ ਵੱਲ ਗੰਦੀ ਨਿਗਾਹ ਪਾਉਂਦੇ ਹੋ, ਫਿਰ ਤੁਸੀਂ ਅੰਦਰ ਤਮਾਸ਼ਾ ਕਰਕੇ ਆਏ ਹੋ, ਝੂਠ ਬੋਲ ਕੇ ਆਏ ਹੋ। ਅਗਰ ਤੁਹਾਡੀ ਨਿਗਾਹ ਝੁਕ ਜਾਂਦੀ ਹੈ ਸਤਿਕਾਰ ਵਜੋਂ, ਫਿਰ ਤੁਸੀਂ ਧਰਮੀ ਬੰਦੇ ਹੋ, ਫਿਰ ਤੁਸੀਂ ਇਬਾਦਤ ਕਰਕੇ ਆਏ ਹੋ। ਧਰਮ ਦਾ ਮਤਲਬ ਇਹ ਥੋੜ੍ਹੀ ਹੈ ਕਿ ਇਬਾਦਤ ਕੀਤੀ ਜਾਵੇ। ਇਬਾਦਤ ਤਾਂ ਧਰਮ ਦੀ ਲੋੜ ਹੈ, ਔਰ ਉਹ ਲੋੜ ਇਸ ਲਈ ਬਣਾਈ ਤਾਂ ਕਿ ਤੁਸੀਂ ਇਬਾਦਤ ਦੇ ਜ਼ਰੀਏ ਚੰਗੇ ਬੰਦੇ ਬਣ ਸਕੋ। ਹੁਣ ਮੁੜ ਕੇ ਜ਼ਰੂਰਤ ਹੈ ਅੰਗਰੇਜ਼ੀ ਤਾਲੀਮ ਦੇ ਨਾਲ ਆਪਣੇ ਬੱਚਿਆਂ ਨੂੰ ਆਪਣੀ ਧਰਮ ਦੀ ਸਿੱਖਿਆ ਦੇਣ ਦੀ। ਦੁਬਾਰਾ ਉੱਥੇ ਹੀ ਮੈਂ ਲਿਆ ਕੇ ਆਪਣੀ ਗੱਲ ਖਤਮ ਕਰਦਾ, ਮੁੜ ਕੇ ਲੋੜ ਹੈ ਪੂਰੇ ਪੰਜਾਬ ਨੂੰ ਖਾਸ ਕਰ। ਜੇ ਅਗਰ ਤੁਸੀਂ ਉਹਨੂੰ ਆਪਣੇ ਧਰਮ ਦੀ ਸਿੱਖਿਆ ਦਿਓਗੇ, ਆਪਣੀ ਮਾਂ ਬੋਲੀ ਸਮਝਾਓਗੇ, ਤੇ ਉਹਦੇ ਵਿੱਚ ਇਨਸਾਨ ਦੀਆਂ ਕਦਰੋ ਕੀਮਤਾਂ ਪੈਦਾ ਹੋਣਗੀਆਂ। ਔਰ ਅਗਰ ਤੁਸੀਂ ਉਹਨੂੰ ਪੱਛਮ ਦੀ ਭਾਸ਼ਾ ਸਮਝਾਓਗੇ, ਤੇ ਪੱਛਮ ਵਾਲੇ ਪਾਸੇ ਤਾਂ ਸ਼ਾਮ ਨੂੰ ਜਾ ਕੇ ਸੂਰਜ ਵੀ ਡੁੱਬ ਜਾਂਦਾ ਹੈ। ਉਧਰਲੇ ਪਾਸੇ ਜਾ ਕੇ ਤੁਹਾਨੂੰ ਲੱਗਦਾ ਹੈ ਤਰੱਕੀ ਹੋਣ ਵਾਲੀ ਹੈ, ਲੇਕਿਨ ਭਾਰਤ ਦੇ ਵਿੱਚ ਤਾਂ, ਪੰਜਾਬ ਦੇ ਵਿੱਚ ਤਾਂ ਸ਼ਾਮ ਨੂੰ ਪੱਛਮ ਵਾਲੇ ਪਾਸੇ ਸੂਰਜ ਡੁੱਬ ਜਾਂਦਾ ਹੈ, ਰੋਸ਼ਨੀ ਖਤਮ ਹੋ ਜਾਂਦੀ ਹੈ, ਅੰਧੇਰਾ ਛਾ ਜਾਂਦਾ ਹੈ। ਅਗਰ ਰੋਸ਼ਨੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜੋ, ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜੋ। ਰਜਿੰਦਰ ਨਾਥ ਟੈਗੋਰ ਇੱਕ ਬਹੁਤ ਵੱਡਾ ਸੁਤੰਤਰਤਾ ਸੈਨਾਨੀ ਗੁਜ਼ਰਿਆ ਬੰਗਾਲ ਦੇ ਵਿੱਚ ਔਰ ਬੜੀਆਂ ਉਪਨਿਆਸ ਲਿਖਦਾ ਸੀਗਾ ਤੇ ਮਲਕਾ ਵਿਕਟੋਰੀਆ ਤੱਕ ਉਹਦੀਆਂ ਕਿਤਾਬਾਂ ਪਹੁੰਚੀਆਂ। ਉਹਨੇ ਭਾਰਤ ਦੇ ਵਾਇਸਰਾਏ ਨੂੰ ਕਿਹਾ ਵੀ ਇਹਨੂੰ ਕਹਿ ਕਿ ਅੰਗਰੇਜ਼ੀ ਸਿੱਖੇ, ਇਹ ਜਿਹੜੀ ਵੱਡੀਆਂ ਕਿਤਾਬਾਂ ਇਹਨੇ ਲਿਖੀਆਂ, ਇਹਨੂੰ ਅੰਗਰੇਜ਼ੀ 'ਚ ਟਰਾਂਸਲੇਟ ਕਰੋ। ਜਦ ਉਹਨੇ ਉਹਨੂੰ ਚਿੱਠੀ ਲਿਖੀ ਨਾ ਗਵਰਨਰ ਨੇ ਕਿ ਯਾਰ ਤੂੰ ਅੰਗਰੇਜ਼ੀ ਸਿੱਖ ਲੈ, ਤੇਰੀਆਂ ਕਿਤਾਬਾਂ ਬਹੁਤ ਵਧੀਆ, ਅਸੀਂ ਇਹਦੀ ਅੰਗਰੇਜ਼ੀ ਟਰਾਂਸਲੇਟ ਕਰਨਾ ਚਾਹੁੰਦੇ ਹਾਂ ਔਰ ਤੂੰ ਹੀ ਕਰੇਂਗਾ ਉਹ। ਤੇ ਟੈਗੋਰ ਨੇ ਕਿਹਾ ਸੀਗਾ ਕਿ ਟੈਗੋਰ ਬੰਗਾਲੀ ਹੈ, ਬੰਗਾਲੀ ਮੇਰੀ ਮਾਂ ਭਾਸ਼ਾ ਹੈ। ਤੁਹਾਨੂੰ ਅਗਰ ਟੈਗੋਰ ਨੂੰ ਪੜ੍ਹਨਾ ਹੈ ਤੇ ਤੁਸੀਂ ਬੰਗਾਲੀ ਸਿੱਖ ਲਓ। ਟੈਗੋਰ ਜਿਹੜਾ ਹੈ ਉਹ ਬੰਗਾਲੀ, ਉਹ ਅੰਗਰੇਜ਼ੀ ਜ਼ੁਬਾਨ ਨਹੀਂ ਸਿੱਖਿਆ। ਮੌਲਾਨਾ ਅਬੁਲ ਕਲਾਮ ਆਜ਼ਾਦ ਨੂੰ ਜਿਸ ਦਿਨ ਗਵਰਨਰ ਜਨਰਲ ਨੇ ਬੁਲਾਇਆ ਗੱਲਬਾਤ ਕਰਨ ਲਈ ਗੋਲ ਮੇਜ਼ ਕਾਨਫਰੰਸ 'ਚ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਕੋਈ ਬੰਦਾ ਬੁਲਾਓ ਟਰਾਂਸਲੇਟਰ। ਟਰਾਂਸਲੇਟਰ ਜਦ ਆ ਗਿਆ, 2 ਘੰਟੇ ਜਿਹੜੀ ਮੀਟਿੰਗ ਹੋਈ, ਇਹ ਉਰਦੂ ਬੋਲਦੇ ਸੀ, ਟਰਾਂਸਲੇਟਰ ਅੰਗਰੇਜ਼ੀ 'ਚ ਉਹਨੂੰ ਸਮਝਾਉਂਦਾ ਸੀ, ਫਿਰ ਉਹ ਅੰਗਰੇਜ਼ੀ ਬੋਲਦਾ, ਉਹਨੂੰ ਉਰਦੂ ਸਮਝਾਉਂਦਾ। ਜਦ ਮੀਟਿੰਗ ਖਤਮ ਹੋਈ, ਜਦ ਰੋਟੀ ਖਾਣ ਲੱਗੇ ਤੇ ਆਜ਼ਾਦ ਜਿਹੜਾ ਹੈ ਬੜੀ ਖੂਬਸੂਰਤ ਅੰਗਰੇਜ਼ੀ ਦੇ ਵਿੱਚ ਗਵਰਨਰ ਜਨਰਲ ਨੂੰ ਪੁੱਛਦਾ ਹੈ ਕਿ ਇਹ ਡਿਸ਼ਾਂ ਕਿਹਨੇ ਕਿਹਨੇ ਬਣਾਈਆਂ, ਖਾਣੇ ਕਿੱਦਾਂ ਤਿਆਰ ਕੀਤੇ ਗਏ। ਉਹ ਬੜੀ ਹੈਰਾਨੀ ਨਾਲ ਪੁੱਛਦਾ, ਕਹਿੰਦਾ, ਜਦ ਤੈਨੂੰ ਇੰਨੀ ਅੱਛੀ ਅੰਗਰੇਜ਼ੀ ਆਉਂਦੀ ਹੈ, ਤੂੰ ਜਦੋਂ ਉੱਥੇ ਮੀਟਿੰਗ ਹੋ ਰਹੀ ਸੀ ਉਦੋਂ ਦਾ ਤੂੰ ਉਰਦੂ ਬੋਲਦਾ ਰਿਹਾ। ਉਹ ਕਹਿਣ ਲੱਗੇ, ਉਹ ਇਸ ਲਈ ਤਾਂ ਕਿ ਮੈਂ ਆਪਣੇ ਦੇਸ਼ ਦੀ ਗੱਲ ਕਰਨ ਆਇਆ ਸੀ ਨਾ, ਤੇ ਮੇਰੀ ਮਾਂ ਬੋਲੀ ਕਿਉਂਕਿ ਉਰਦੂ ਹੈ, ਮੇਰੀ ਮਾਂ ਨੇ ਮੈਨੂੰ ਉਰਦੂ ਸਿਖਾਈ। ਤੈਨੂੰ ਇਹ ਸਮਝਾਉਣਾ ਸੀ ਕਿ ਮੈਂ ਤੇਰਾ ਗੁਲਾਮ ਨਹੀਂ ਹਾਂ ਕਿ ਤੇਰੇ ਨਾਲ ਅੰਗਰੇਜ਼ੀ 'ਚ ਗੱਲ ਕਰਾਂ। ਜਦ ਤੇਰੇ ਨਾਲ ਬਰਾਬਰੀ ਦੀ ਗੱਲ ਹੋਣੀ ਸੀ ਤੇ ਮੈਂ ਆਪਣੀ ਮਾਂ ਬੋਲੀ ਦੇ ਵਿੱਚ ਕਰਨੀ ਸੀ। ਅਸੀਂ ਪੰਜਾਬੀ ਛੱਡ ਛੱਡ ਕੇ, ਆਈਲੈਟਸ ਵਾਲਾ ਜਿਹੜਾ ਆਈਲੈਟਸ ਹੈ, ਇਹ ਕੋਈ ਡਿਗਰੀ ਨਹੀਂ ਹੈ। ਇਹ ਜਿਹੜਾ ਆਈਲੈਟਸ ਦਾ ਕੋਰਸ ਆਪਾਂ ਭੱਜ ਭੱਜ ਕਰਦੇ, ਡਿਗਰੀ ਨਹੀਂ ਹੈ। ਇਹ ਕੈਨੇਡਾ ਵਾਲਿਆਂ ਨੇ, ਇੰਗਲੈਂਡ ਵਾਲਿਆਂ ਨੇ, ਅਮਰੀਕਾ ਵਾਲਿਆਂ ਨੇ ਇੱਕ ਕੋਰਸ ਤਿਆਰ ਕੀਤਾ ਕਿ ਇਹ ਜਿਹੜੇ ਬੱਚੇ ਜਦ ਸਾਡੇ ਦੇਸ਼ 'ਚ ਆਉਣਗੇ, ਇਹਨਾਂ ਦੀ ਅੰਗਰੇਜ਼ੀ ਉਦਾਂ ਦੀ ਹੋਵੇ ਜਿੱਦਾਂ ਦੀ ਅਸੀਂ ਬੋਲਦੇ ਹਾਂ। ਇਹਨਾਂ ਨੂੰ ਉਹ ਤਰੀਕਾ ਆਉਂਦਾ ਹੋਵੇ ਜੋ ਅਸੀਂ ਕਰਦੇ ਹਾਂ। ਇਹਨਾਂ ਨੂੰ ਕਟਲਰੀ ਫੜਨ ਦਾ ਉਹ ਸਿਸਟਮ ਆਉਂਦਾ ਹੋਵੇ ਜਿਸ ਤਰ੍ਹਾਂ ਅਸੀਂ ਖਾਂਦੇ ਹਾਂ। ਇਹਨਾਂ ਨੂੰ ਕੱਪੜੇ ਉੱਦਾਂ ਪਾਣੇ ਆਉਣ ਜਿੱਦਾਂ ਅਸੀਂ ਪਾਉਂਦੇ। ਕਿਉਂ? ਉਹ ਕਿ ਇਹ ਤਾਂ ਨਹੀਂ ਕਹਿੰਦੇ ਕਿ ਸਾਡੇ ਦੇਸ਼ 'ਚ ਨਾ ਆਓ, ਉਹ ਕਹਿੰਦੇ ਆ ਜਾਓ, ਪਰ ਸਾਡੇ ਰੰਗ ਦੇ ਵਿੱਚ ਰੰਗ ਜਾਓ, ਆਪਣਾ ਰੰਗ ਇੱਥੇ ਰੰਗਣ ਦੀ ਕੋਸ਼ਿਸ਼ ਨਾ ਕਰੀਏ। ਅਸੀਂ ਆਪਣੇ ਦੇਸ਼ 'ਚ ਰਹਿੰਦੇ ਹੋਏ ਆਪਣੀ ਮਾਂ ਬੋਲੀ ਨੂੰ ਛੱਡਦੇ ਪਏ ਹਾਂ। ਹਜੇ ਮੈਂ ਪਰਸੋਂ ਦੀ ਗੱਲ ਹੈ, ਮੈਂ ਮਹਾਰਾਸ਼ਟਰ ਦੇ ਵਿੱਚ ਸੀਗਾ। ਤੁਸੀਂ ਯਕੀਨ ਮੰਨੋ, ਮੈਂ ਆਪਣੇ ਦੋਸਤਾਂ ਨੂੰ ਗੱਡੀ 'ਚ ਬੈਠੇ 10 ਦਫਾ ਦਿਖਾਇਆ। ਮੈਂ ਕਿਹਾ, ਦੇਖੋ, ਜਿੰਨੇ ਬੋਰਡ ਲਿਖੇ ਹੋਏ ਹੈ, ਉਹ ਸਾਰੇ ਦੇ ਸਾਰੇ ਮਰਾਠੀ 'ਚ ਲਿਖੇ ਹੋਏ, ਕਿਤੇ ਕੋਈ ਹੋਰ ਭਾਸ਼ਾ ਨਹੀਂ। ਤੇ ਸਾਨੂੰ ਸੱਪ ਸੁੰਘ ਗਿਆ। ਅਸੀਂ ਕਹਿੰਦੇ ਬਗੈਰ ਅੰਗਰੇਜ਼ੀ ਦੇ ਸਾਡਾ ਕੰਮ ਨਹੀਂ ਤੁਰਨਾ। ਦੁਕਾਨ ਦਾ ਨਾਂ ਉਹ ਵੀ ਅੰਗਰੇਜ਼ੀ 'ਚ, ਬਿੱਲ ਬੁੱਕ ਉਹ ਵੀ ਅੰਗਰੇਜ਼ੀ 'ਚ, ਚੈੱਕ ਬੁੱਕ ਉਹ ਵੀ ਅੰਗਰੇਜ਼ੀ 'ਚ, ਕਚਹਿਰੀ ਚੱਲ ਜਾਓ, ਦਰਖਾਸਤ ਲਿਖਣੀ ਉਹ ਵੀ ਅੰਗਰੇਜ਼ੀ 'ਚ। ਕਿਉਂ? ਕਿਉਂ ਸਾਡੀ ਮਾਂ ਬੋਲੀ ਕਮਜ਼ੋਰ ਹੈ? ਕਿਉਂ ਅਸੀਂ ਕਿਸੇ ਦੇ ਗੁਲਾਮ ਹਾਂ? ਇੱਕ ਕੰਨੜ ਦਾ ਆਪਣੀ ਜ਼ੁਬਾਨ ਇਸਤੇਮਾਲ ਕਰਦਾ ਹੈ, ਇੱਕ ਮਰਾਠੀ ਆਪਣੀ ਜ਼ੁਬਾਨ ਇਸਤੇਮਾਲ ਕਰਦਾ ਹੈ, ਸਾਨੂੰ ਪੰਜਾਬੀ ਬੋਲਦੇ ਹੋਏ ਕਿਉਂ ਸ਼ਰਮ ਆਵੇ? ਪੰਜਾਬੀ ਸਿਰਫ ਬੋਲਣ ਦੀ ਜ਼ੁਬਾਨ ਹੀ ਨਹੀਂ ਹੈ, ਪੰਜਾਬੀ ਲਿਖਣ ਦੀ ਵੀ ਜ਼ੁਬਾਨ ਹੈ। ਪੰਜਾਬੀ ਸਾਡੀ ਮਾਂ ਬੋਲੀ ਹੈ, ਲੇਕਿਨ ਪੰਜਾਬੀ ਸਾਡੇ ਵਪਾਰ ਦੀ ਵੀ ਜ਼ੁਬਾਨ ਹੈ, ਪੰਜਾਬੀ ਸਾਡੇ ਧਰਮ ਦੀ ਵੀ ਜ਼ੁਬਾਨ ਹੈ। ਮੈਂ ਮਸਜਿਦ 'ਚ ਬੈਠਾ, ਮੈਂ ਉਰਦੂ 'ਚ ਥੋੜ੍ਹੀ ਤਕਰੀਰ ਕਰਨਾ ਚਾਹੁੰਦਾ, ਕਿਉਂਕਿ ਮੈਂ ਪੰਜਾਬ ਦੀ ਮਸਜਿਦ ਦੇ ਵਿੱਚ ਬੈਠਾ, ਪੰਜਾਬੀ ਮੁਸਲਮਾਨਾਂ ਦੇ ਵਿੱਚ ਬੈਠਾ, ਇਸ ਲਈ ਮੇਰੀ ਜ਼ਿੰਮੇਵਾਰੀ ਬਣਦੀ ਨਾ ਕਿ ਮੈਂ ਆਪਣੀ ਮਾਂ ਬੋਲੀ 'ਚ ਇਹਨਾਂ ਨੂੰ ਧਰਮ ਸਮਝਾਵਾਂ। ਤੇ ਮੈਂ ਆਪਣੀ ਮਾਂ ਬੋਲੀ ਨੂੰ ਛੱਡ ਕੇ ਇਹਨਾਂ ਨੂੰ ਸਮਝਾਵਾਂਗਾ ਤੇ ਨਾ ਮੈਂ ਸਹੀ ਤਰ੍ਹਾਂ ਸਮਝਾ ਸਕਾਂਗਾ, ਨਾ ਇਹਨਾਂ ਦੇ ਗੱਲ ਸਹੀ ਤਰ੍ਹਾਂ ਪੱਲੇ ਪੈ ਸਕੇ।
ਇਹ ਗੱਲ ਨੂੰ ਸਮਝ ਲਓ ਚੰਗੀ ਤਰ੍ਹਾਂ। ਚਾਹੇ ਜਿੰਨੇ ਵੀ ਲੋਕ ਪੰਜਾਬ 'ਚ ਜਿਸ ਵੀ ਧਰਮ ਦੇ ਰਹਿੰਦੇ ਨੇ, ਆਪਣੀ ਮਾਂ ਬੋਲੀ ਨਾਲ ਆਪਣੇ ਬੱਚਿਆਂ ਨੂੰ ਜੋੜੋ, ਆਪਣੇ ਵਪਾਰ ਨੂੰ ਜੋੜੋ, ਆਪਣੇ ਧਰਮ ਨੂੰ ਜੋੜੋ, ਆਪਣੇ ਆਪ ਨੂੰ ਜੋੜੋ। ਜਦ ਅਸੀਂ ਆਪਣੀ ਮਾਂ ਦਾ ਸਤਿਕਾਰ ਕਰਾਂਗੇ ਤੇ ਫਿਰ ਖੁਦਾ ਦੇ ਵੱਲੋਂ, ਅਕਾਲ ਪੁਰਖ ਵੱਲੋਂ ਸਾਡੇ ਲਈ ਮਦਦ ਆਉਣ ਵਾਲੀ ਹੈ, ਰੱਬ ਵੱਲੋਂ ਵੀ ਮਦਦ ਆਉਣ ਵਾਲੀ ਹੈ। ਔਰ ਅਗਰ ਅਸੀਂ ਨਹੀਂ ਕਰਾਂਗੇ ਤੇ ਫਿਰ ਉਹ ਵੀ ਨਾਰਾਜ਼ ਹੁੰਦਾ ਹੈ ਜਿਹਨੇ ਸਾਨੂੰ ਇਹ ਜੂਨ ਦਿੱਤੀ ਹੈ ਕਿ ਇਹਨੂੰ ਭੇਜਿਆ ਕਿੱਥੇ ਸੀ, ਕੰਮ ਇਹਦੇ ਕੀ ਸਪੁਰਦ ਲਾਇਆ ਸੀ, ਭੱਜਿਆ ਇਹ ਕਿੱਧਰ ਨੂੰ ਜਾਂਦਾ ਹੈ। ਤੇ ਇਸ ਲਈ ਇਸ ਗੱਲ ਨੂੰ ਆਪਣੇ ਧਰਮ ਦੇ ਨਾਲ ਜੋੜਨਾ ਹੈ। ਇਹ ਸਿਰਫ ਧਰਮ ਇੱਕ ਐਸੀ ਹੈ ਜਿਹੜੀ BA, MA, MBBS।